ਅੱਜ ਦਿਨ ਚੜ੍ਹਦੇ ਹੀ PRTC ਦੇ ਮੁਲਾਜ਼ਮਾਂ ਵੱਲੋਂ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ। ਉਹਨਾਂ ਵੱਲੋਂ ਫਰੀਦਕੋਟ ਡਿਪੂ ਦੇ ਬਾਹਰ ਗੇਟ ਰੈਲੀ ਕਰਕੇ ਸਰਕਾਰ ਦੇ ਖਿਲਾਫ ਆਪਣੀ ਭੜਾਸ ਕੱਢੀ ਗਈ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਚੋਣਾਂ ਤੋਂ ਪਹਿਲਾਂ ਵੀ ਉਹਨਾਂ ਨਾਲ ਜੋ ਵਾਅਦੇ ਕੀਤੇ ਗਏ ਸਨ, ਉਹ ਹਾਲੇ ਤੱਕ ਪੂਰੇ ਨਹੀਂ ਕੀਤੇ। ਜਿੱਥੇ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਕੱਚੇ ਸ਼ਬਦ ਨਹੀਂ ਰਹਿਣ ਦਿੱਤਾ ਜਾਵੇਗਾ, ਪਰ ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਸਰਕਾਰ ਵੱਲੋਂ ਜੋ ਔਰਤਾਂ ਲਈ ਫ੍ਰੀ ਬੱਸ ਸੇਵਾ ਦਿੱਤੀ ਗਈ ਹੈ, ਉਹ ਉਹਨਾਂ ਲਈ ਸਰਦਰਦੀ ਬਣਦੀ ਜਾ ਰਹੀ ਹੈ, ਕਿਉਂਕਿ ਜਦੋਂ ਵੀ ਕਿਸੇ ਕੰਡਕਟਰ ਦਾ ਰੌਲਾ ਪੈਂਦਾ ਹੈ ਤਾਂ ਉਸ ਦੀ ਜੇਕਰ ਕੋਈ ਸ਼ਿਕਾਇਤ ਕਰਦਾ ਹੈ ਤਾਂ ਉਸ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਚਲਦਿਆਂ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰ ਨਾ ਹੀ ਉਹਨਾਂ ਨੂੰ ਪੱਕੇ ਕਰਦੀ ਹੈ ਤੇ ਨਾ ਹੀ ਉਹਨਾਂ ਦੀਆਂ ਤਨਖਾਹਾਂ ਵਿੱਚ ਵਾਧੇ ਕਰਦੀ ਹੈ, ਜਾਂ ਜੇ ਕਾਨੂੰਨ ਬਣ ਰਹੇ ਨੇ ਇਹਨਾਂ ਦਾ ਜੇ ਕੋਈ ਨਹੀਂ ਹੱਲ ਕਰਦੀ, ਤਾਂ ਉਹਨਾਂ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ ਕੀਤੇ ਜਾਣਗੇ। ਜਿਸ ਤਹਿਤ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਛੱਬੀ ਜਨਵਰੀ ਨੂੰ ਪੰਜਾਬ ਦੇ ਮੁੱਖ ਮੰਤਰੀ ਜਿੱਥੇ ਵੀ ਜਾਣਗੇ, ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਸਵਾਗਤ ਕੀਤਾ ਜਾਵੇਗਾ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਆਗੂਆਂ ਨੇ।
ਆਮ ਆਦਮੀ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਵੀ ਅਸੀਂ ਕੋਈ ਵੀ ਕੱਚਾ ਮੁਲਾਜ਼ਮ, ਕੋਈ ਵੀ ਮੁਲਾਜ਼ਮ ਕੱਚਾ ਨਹੀਂ ਰਹਿਣ ਦੇਣਾ, ਪਰ ਸਰਕਾਰ ਵੀ ਬਣੀ ਨੂੰ ਲਗਭਗ ਦੋ ਸਾਲ ਦਾ ਸਮਾਂ ਹੋ ਚੁੱਕਿਆ। ਇਹਨਾਂ ਕਿਸੇ ਮੁਲਾਜ਼ਮ ਨੂੰ ਪੱਕਾ ਤਾਂ ਕੀ ਕਰਨਾ, ਜਿਹੜੇ ਕੱਚੇ ਮੁਲਾਜ਼ਮ ਆ ਇਹਨਾਂ ਤੇ ਨਜਾਇਜ਼ ਕੰਡੀਸ਼ਨਾਂ ਲਾ ਕੇ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ। ਜਿਵੇਂ ਕਿ ਦੂਜੇ ਪਾਸੇ ਆਊਟਸੋਰਸਿੰਗ ਤੇ ਭਰਤੀ ਦੁਬਾਰਾ ਕੀਤੀ ਜਾ ਰਹੀ ਹੈ ਤੇ ਜਿਹੜੇ ਸਾਥੀ ਘੱਟ ਤਨਖਾਹਾਂ ਲੈ ਰਹੇ ਆ ਉਹਨਾਂ ਦੀ ਵੀ ਤਨਖਾਹਾਂ ਵਿੱਚ ਕੋਈ ਵਾਧਾ ਨਹੀਂ ਕੀਤਾ ਜਾ ਰਿਹਾ, ਸਗੋਂ ਉਹਨਾਂ ਤੇ ਇਹੋ ਜਿਹੀਆਂ ਕੰਡੀਸ਼ਨਾਂ ਲਾ ਕੇ ਉਹਨਾਂ ਦੀ ਕੱਚੀ ਨੌਕਰੀ ਵੀ ਖੋਹੀ ਜਾ ਰਹੀ ਹੈ, ਜਿਸਦਾ ਅਸੀਂ ਯੂਨੀਅਨ ਸਖਤ ਵਿਰੋਧ ਕਰਦੀ ਆ ਤੇ ਸਾਡੇ ਨਾਲ ਆਜ਼ਾਦ ਯੂਨੀਅਨ ਨੇ ਵੀ ਸੰਘਰਸ਼ ਦਾ ਸਾਥ ਦੇਣ ਦਾ ਐਲਾਨ ਕੀਤਾ ਸੀ। ਇਹਨਾਂ ਦਾ ਧੰਨਵਾਦ ਵੀ ਕਰਦੇ ਆ ਕਿਉਂਕਿ ਸਾਡੀਆਂ ਮੰਗਾਂ ਇੱਕ ਆ। ਅਸੀਂ ਪਿਛਲੀ ਦਿਨੀ ਜਲੰਧਰ ਮੀਟਿੰਗ ਕਰਕੇ ਫੈਸਲੇ ਲਏ ਸੀ ਵੀ ਜੇਕਰ ਪੰਜਾਬ ਸਰਕਾਰ ਇਹ ਕੰਡੀਸ਼ਨਾਂ ਰੱਦ ਨਹੀਂ ਕਰਦੀ ਜਾਂ ਤਨਖਾਹਾਂ ਵਿੱਚ ਇਕਸਾਰਤਾ ਨਹੀਂ ਕਰਦੀ, ਅਸੀਂ ਆਉਣ ਵਾਲੇ ਦਿਨਾਂ 'ਚ ਅਗਲੇ ਸੰਘਰਸ਼ ਜਿਹੜੇ ਉਲੀਕੇ ਸੀ ਉਹਨਾਂ ਬਾਰੇ ਤੁਸੀਂ ਚਾਨਣਾ ਪਾ ਦਿੰਦੇ ਆ। ਅੱਜ ਅਸੀਂ ਬਾਈ ਤਰੀਕ ਨੂੰ ਪੂਰੇ ਪੰਜਾਬ ਵਿੱਚ PRTC ਪਨਬੱਸ ਦੇ ਡਿਪੂਆਂ ਤੇ ਗੇਟ ਰੈਲੀਆਂ ਕਰ ਰਹੇ ਹਾਂ ਤਾਂ ਜੋ ਸੁੱਤੀ ਹੋਈ ਸਰਕਾਰ ਨੂੰ ਜਗਾਇਆ ਜਾ ਸਕੇ। ਬਾਕੀ ਜਿਹੜੀਆਂ ਮਾਰੂ ਕੰਡੀਸ਼ਨਾਂ ਸਾਡੇ ਤੇ ਲਾਈਆਂ ਗਈਆਂ, ਉਹ ਸਾਡ ਅਸੀਂ ਉਸ ਵਾਸਤੇ ਇੱਕ ਲਿਮਟ ਤੈਅ ਕੀਤੀ ਹੈ ਵੀ ਜਿੰਨੀ ਸੀਟਾਂ ਦੀ ਬੱਸ ਦੀ ਸੀਟਿੰਗ ਕਪੈਸਿਟੀ ਹੈ ਉਸ ਹਿਸਾਬ ਤੇ ਅਸੀਂ ਸਵਾਰੀਆਂ ਬਿਠਾਵਾਂਗੇ। ਤੇ ਤੇਈ ਤਰੀਕ ਤੋਂ ਅਸੀਂ ਸਵਾਰੀਆਂ ਦੀ ਸੀਟਿੰਗ ਕਪੈਸਿਟੀ ਤੈਅ ਕੀਤੀ ਆ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕੋਈ ਹਾਦਸਾ ਨਾ ਵਾਪਰੇ, ਕਿਉਂਕਿ ਓਵਰਲੋਡਿੰਗ ਗੱਡੀਆਂ ਕਰਕੇ ਹਾਦਸੇ ਵਾਪਰਦੇ ਰਹਿੰਦੇ ਆ ਜਿਹਦੇ 'ਚ ਡਰਾਈਵਰ ਕੰਡਕਟਰ ਨੂੰ ਦੋਸ਼ੀ ਬਣਾਇਆ ਜਾਂਦਾ ਹੈ। ਤੇ ਦੂਸਰੇ ਪਾਸੇ ਹਿੱਟ ਐਂਡ ਰਨ ਕਾਨੂੰਨ ਆਇਆ ਜਿਹੜਾ ਕਿ ਡਰਾਈਵਰ ਸਾਥੀਆਂ ਵਾਸਤੇ ਬਹੁਤ ਮਾਰੂ ਆ। ਨਾਲ ਦੀ ਨਾਲ ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਵੀ ਇਹ ਕਾਨੂੰਨ ਨੂੰ ਰੱਦ ਕੀਤਾ ਜਾਵੇ। ਬਾਕੀ ਅਸੀਂ ਛੱਬੀ ਤਰੀਕ ਨੂੰ ਜਿੱਥੇ ਵੀ ਪੰਜਾਬ ਦੇ ਮੁੱਖ ਮੰਤਰੀ ਝੰਡਾ ਚੜਾਉਣਗੇ, ਅਸੀਂ ਉਹਨਾਂ ਦੇ ਕਾਲੀਆਂ ਝੰਡੀਆਂ ਲੈ ਕੇ ਰੋਸ ਵਿਰੋਧ ਕਰਾਂਗੇ ਤਾਂ ਜੋ ਮੁੱਖ ਮੰਤਰੀ ਨੂੰ ਯਾਦ ਕਰਾਈਏ ਵੀ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਤੁਸੀਂ ਉਹਨਾਂ ਤੋਂ ਭੱਜ ਰਹੇ ਹੋ। ਮੁੱਖ ਮੰਤਰੀ ਨੂੰ ਉਹਨਾਂ ਦੇ ਵਾਅਦੇ ਯਾਦ ਕਰਾਵਾਂਗੇ। ਆਉਣ ਵਾਲੇ ਅਸੀਂ ਇੱਕ ਤਰੀਕ ਨੂੰ ਡਾਇਰੈਕਟਰ ਪੰਜਾਬ ਰੋਡਵੇਜ਼ ਦੇ ਡਾਇਰੈਕਟਰ ਦਫ਼ਤਰ ਸਾਹਮਣੇ ਧਰਨਾ ਦੇਵਾਂਗੇ ਤੇ ਸੱਤ ਤਰੀਕ ਨੂੰ ਫਿਰ ਪੰਜਾਬ ਵਿੱਚ ਸਮੂਹ ਡਿਪੂਆਂ ਦੇ ਗੇਟ ਰੈਲੀਆਂ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਤੇ ਤੇਰਾਂ, ਚੌਦਾਂ, ਪੰਦਰਾਂ ਫਰਵਰੀ ਨੂੰ ਅਸੀਂ ਹੜਤਾਲ ਕਰਕੇ ਆਪਦਾ ਰੋਸ ਪ੍ਰਦਰਸ਼ਨ ਜ਼ਾਹਰ ਕਰਾਂਗੇ ਤਾਂ ਜੋ ਸੁੱਤੀ ਹੋਈ ਸਰਕਾਰ ਨੂੰ ਜਗਾਇਆ ਜਾ ਸਕੇ।
ਅਸੀਂ ਜਿਹੜੀ ਅੱਜ ਦੀ ਗੇਟ ਰੈਲੀ ਹੈ ਸੁੱਤੀ ਵੀ ਸਰਕਾਰ ਨੂੰ ਜਗਾਉਣ ਵਾਸਤੇ, ਕਿਉਂਕਿ ਜਿੱਦਾਂ ਕਿ ਸਾਡੇ ਜਿਹੜੇ ਸਾਥੀ ਆ ਉਹਨਾਂ ਤੇ ਮਾਰੂ ਕੰਡੀਸ਼ਨਾਂ, ਚਾਹੇ ਮਹਿਕਮੇ ਵੱਲੋਂ, ਚਾਹੇ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਲਾ ਕੇ, ਜਿਵੇਂ ਮਹਿਕਮੇ ਵੱਲੋਂ ਮਾਰੂ ਕੰਡੀਸ਼ਨਾਂ ਲਾ ਕੇ ਸਾਥੀਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ ਹੈ, ਕਿਉਂਕਿ ਬੱਸਾਂ ਵਿੱਚ ਜਦੋਂ ਦਾ ਮੁਫਤ ਸਫ਼ਰ ਸਹੂਲਤ ਦਿੱਤੀ ਗਈ ਆ ਉਹਦੀ ਸਵਾਰੀ ਜ਼ਿਆਦਾ ਹੁੰਦੀ ਹੈ ਤੇ ਇਹੋ ਜਿਹੇ ਮਾਰੂ ਕੰਡੀਸ਼ਨਾਂ ਲਾ ਕੇ ਕੰਡਕਟਰ ਨੂੰ ਬਾਹਰ ਦਾ ਰਸਤਾ ਵਿਖਾਇਆ ਜਾਂਦਾ। ਕੋਈ ਇੱਕ ਅੱਧੀ ਵੀ ਇਹ ਟਿਕਟ ਕੱਟਣ ਤੋਂ ਰਹਿ ਜਾਂਦੀ ਆ, ਉਹਦੇ ਕਰਕੇ ਕੰਡਕਟਰ ਦੀ ਰਿਪੋਰਟ ਕਰਨ ਤੋਂ ਬਾਅਦ ਉਹਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਹੈ। ਅਸੀਂ ਕੰਡੀਸ਼ਨਾਂ ਸੋਧ ਕਰਨ ਵਾਸਤੇ ਟਰਾਂਸਪੋਰਟ ਸੈਕਟਰੀ ਨਾਲ ਜਾਂ ਮੈਨੇਜਮੈਂਟ ਨਾਲ ਕਈ ਵਾਰ ਮੀਟਿੰਗ ਕਰ ਚੁੱਕੇ ਹਾਂ। ਕੰਡੀਸ਼ਨਾਂ 'ਚ ਸੋਧ ਤਾਂ ਕੀ ਕਰਨੀ ਸੀ, ਉਲਟਾ ਸਾਡੇ ਤੇ ਇੰਨੀਆਂ ਮਾਰੂ ਕੰਡੀਸ਼ਨਾਂ ਲਾਤੀਆਂ ਕਿ ਸਾਡੇ ਨਾਲ ਦੇ ਕਈ ਸਾਥੀਆਂ ਨੂੰ ਬਾਹਰ ਦਾ ਰਸਤਾ ਵਿਖਾਉਣਾ ਪੈ ਗਿਆ, ਜਿਸ ਕਰਕੇ ਅਸੀਂ ਅੱਜ ਗੇਟ ਰੈਲੀ ਕਰਕੇ ਕੱਲ੍ਹ ਤੋਂ ਅਸੀਂ ਆਪਦੀਆਂ ਬੱਸਾਂ 'ਚ ਜਿੰਨੀ ਸੀਟਿੰਗ ਹੈ ਬੱਸਾਂ ਵਿੱਚ, ਚਾਹੇ ਅੜਤਾਲੀ ਸੀਟਰ ਜਾਂ ਬਵੰਜਾ ਸੀਟਰ, ਉਨੀਆਂ ਸਵਾਰੀਆਂ ਬਿਠਾਵਾਂਗੇ, ਉਸ ਤੋਂ ਬਾਅਦ ਸਵਾਰੀਆਂ ਨਹੀਂ ਬਿਠਾਵਾਂਗੇ। ਤੇ ਜੇਕਰ ਸਰਕਾਰ ਫਿਰ ਵੀ ਕੋਈ ਹੱਲ ਨਹੀਂ ਕਰਦੀ ਤਾਂ ਅਸੀਂ ਇਸ ਤੋਂ ਤਿੱਖੇ ਹੋਰ ਸੰਘਰਸ਼ ਕਰਕੇ ਆਪਣੇ ਜੋ ਵੀ ਇਹ ਸੰਘਰਸ਼ ਕਰਾਂਗੇ।
ਕਿੰਨੇ ਅੱਜ ਤੁਸੀਂ ਮੁਲਾਜ਼ਮ ਜਿਹੜੇ ਸੰਘਰਸ਼ ਕਰ ਰਹੇ, ਕਿਹੜੇ ਕਿਹੜੇ ਜਥੇਬੰਦੀਆਂ ਦੇ ਵਿੱਚ?
ਅੱਜ ਜਿਹੜੀ ਇਹ ਸਾਡੀਆਂ ਸਾਡੇ ਨਾਲ ਪਨਬੱਸ ਪੀਆਰਟੀਸੀ ਕੰਟਰੈਕਟ ਯੂਨੀਅਨ ਅਤੇ ਆਜ਼ਾਦ ਯੂਨੀਅਨ ਜੋ ਪੀਆਰਟੀਸੀ ਦੀ ਹੈ, ਸਾਡਾ ਸਾਡਾ ਆਪਸ 'ਚ ਸਮਝੌਤਾ ਹੋਇਆ ਹੈ। ਜੋ ਵੀ ਸਾਡੇ ਆਉਣ ਵਾਲੇ ਇਕੱਠੇ ਸੰਘਰਸ਼ ਹੈ ਜੀ, ਦੋਵੇਂ ਜਥੇਬੰਦੀਆਂ ਇਕੱਠੀਆਂ ਇੱਕੋ ਮੰਚ ਤੇ ਹੋ ਕੇ ਲੜਾਂਗੀਆਂ, ਕਿਉਂਕਿ ਜਿਹੜੇ ਸੰਘਰਸ਼ ਸਾਡੇ ਸਾਂਝੇ ਆ, ਸਾਡਾ ਟੀਚਾ ਇੱਕ ਹੈ।
ਦੇਖੋ ਜੀ ਦੇਖੋ ਜੀ ਸਰਕਾਰ ਨੇ ਸਾਡਾ ਸੱਤਾ ਤੋਂ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਜਿਹੜਾ ਕੋਈ ਵੀ ਕੱਚੇ ਨਾਮ ਦਾ ਵਰਕਰ ਨਹੀਂ ਰਹੂਗਾ। ਪਰ ਜੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਬੋਲੀ ਤੋਂ ਸੁਣਿਆ ਜਾਵੇ ਜਾਂ ਪਿੱਛੇ ਅਧਿਆਪਕਾਂ ਨੂੰ ਪੱਕੇ ਕੀਤਾ ਸੀਗਾ, ਜਦੋਂ ਤੁਹਾਡੇ ਵਰਗੇ ਪੱਤਰਕਾਰ ਵੀਰਾਂ ਨੇ ਸਵਾਲ ਕੀਤਾ ਜੀ ਇਹ ਪੱਕੇ ਕਿਵੇਂ ਕੀਤੇ ਆ, ਕਹਿੰਦਾ ਪੱਕਿਆਂ ਨੂੰ ਕੋਈ ਸੀਮੈਂਟ ਨਹੀਂ ਲੱਗਿਆ ਹੁੰਦਾ, ਇਸ ਕਰਕੇ ਤਨਖਾਹਾਂ 'ਚ ਮਾੜਾ ਨਾਮ ਨੂੰ ਵਾਧਾ ਕਰਕੇ ਉਹਨੂੰ ਪੱਕਾ ਸ਼ਬਦ ਦੇਣਾ ਇਹ ਠੀਕ ਨਹੀਂ। ਜਿਹੜੀਆਂ ਸਰਕਾਰ ਅਸਲੀ ਜਿਹੜਾ ਆਪਦਾ ਰੂਪ ਆ ਉਹ ਲੈ ਕੇ ਆਵੇ, ਮੁਲਾਜ਼ਮਾਂ ਨੂੰ ਜੋ ਰਾਈਟ ਬਣਦਾ ਮੁਲਾਜ਼ਮਾਂ ਨੂੰ ਦੇਵੇ, ਉਹਨਾਂ ਨੂੰ ਪੱਕੇ ਕਰੇ। ਤੇ ਆਉਣ ਵਾਲੇ ਸਮੇਂ 'ਚ ਜੇਕਰ ਸਰਕਾਰ ਇਦਾਂ ਤੋਂ ਭੱਜਦੀ ਨਜ਼ਰ ਆਉਂਦੀ ਆ ਤਾਂ ਅਸੀਂ ਵੱਧ ਚੜ੍ਹ ਕੇ ਹਿੱਸਾ ਜਿਹੜਾ ਸੰਘਰਸ਼ ਵੱਲ ਵਧਾਂਗੇ। ਭਰਾਤਰੀ ਜਥੇਬੰਦੀਆਂ ਦਾ ਸਹਿਯੋਗ ਸਾਡੇ ਨਾਲ ਹੈ।